ਉਹ ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ ਜੀ। ਹੋਰ ਸਭ ਵਧੀਆ ਜੀ, ਠੀਕ ਠਾਕ? ਲਓ ਜੀ, ਜੋੜੀਆਂ ਨੂੰ ਫੇਰ ਰਸਤਾ ਜੀ ਅੱਜ ਪਾਣੀ ਆਪਾਂ ਨੇ, ਤੇ ਪਹਿਲਾਂ ਵੱਡੀਆਂ ਕਬੂਤਰੀਆਂ ਨਵਾਈਆਂ ਨੇ। ਆ ਚਿੱਕੜ ਹੋਇਆ ਹੋਇਆ ਜੀ, ਵੱਡੀਆਂ ਕਬੂਤਰੀਆਂ ਨਹਾ ਕੇ ਪਰਲੇ ਖੁੱਡੇ 'ਚ ਵਾੜਤੀਆਂ ਨੇ ਤੇ ਜੋੜੀਆਂ ਛੱਡਤੀਆਂ ਜੀ ਖੁੱਲੀਆਂ ਆਪਾਂ ਨੇ। ਪਾਣੀ ਭਰਤਾ, ਹੁਣ ਨਹਾ ਲੈਣਗੇ ਵਾਰੀ ਵਾਰੀ ਇਹ। ਠੀਕ ਹੈ ਜੀ, ਖੁੱਡਾ ਖੁੱਲਾ। ਤੇ ਆਂਡੇ ਤਕਰੀਬਨ ਸਾਰੀਆਂ ਜੋੜੀਆਂ ਨੇ ਲਾ ਲਏ ਜੀ, ਕੋਈ ਰਹਿ ਗਈ ਮਾੜੀ ਮੋਟੀ ਕੋਈ ਇੱਕ ਅੱਧੀ, ਉਹ ਵੀ ਲਾ ਲਊਗੀ। ਠੀਕ ਹੈ ਜੀ। ਇਹਦਾ ਡੱਬੀ ਦਾ ਇੱਕ ਆਂਡਾ ਫੁੱਟ ਗਿਆ, ਇੱਕ ਇਹ ਆਂਡਾ ਇੱਕ ਆਂਡਾ ਹੀ ਆ, ਤੇ ਇਹਦੇ ਦੋ ਇਹ ਨੇ ਜੀ। ਆਹ ਕਬੂਤਰੀ ਨੇ ਵੀ ਇੱਕ ਲਾ ਲਿਆ ਆਪਣੀ ਨੇ। ਠੀਕ ਹੈ ਜੀ। ਆਹ ਬੱਚਾ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਜੀ, ਨਿਕਲਿਆ ਛੋਟਾ। ਲਓ ਜੀ, ਇਹ ਡੱਬਾ ਨਿਕਲਿਆ ਬੱਚਾ, ਨੀਲਾ ਡੱਬਾ ਬੱਚਾ ਨਿਕਲਿਆ ਜੀ ਇਹ ਜੋੜੀ ਦਾ ਆਪਣੀ ਦਾ। ਠੀਕ ਹੈ ਜੀ। ਤੇ ਆਹ ਜੋੜੀ ਆਪਣੀ ਆਂਡੇ ਲਾਈ ਬੈਠੀ ਆ ਜੀ। ਅੱਜ ਚੌਥਾ ਦਿਨ ਹੋ ਗਿਆ ਇਹਨੂੰ ਆਂਡਿਆਂ ਨੂੰ ਲਾਇਆ ਨੂੰ, ਆਂਡਿਆਂ ਦਾ ਰੰਗ ਬਦਲ ਗਿਆ ਜੀ। ਠੀਕ ਹੈ ਜੀ। ਤੇ ਤੁਸੀਂ ਲਓ ਜੀ, ਦੇਖ ਸਕਦੇ ਹੋ, ਆਹ ਬੈਠੀ ਹੈ ਜੀ ਆਂਡੇ ਲਾਈ ਕਬੂਤਰੀ ਆਪਣੀ, ਤੇ ਇੱਕ ਉਹ ਖੂੰਜੇ ਚ ਲਾਈ ਬੈਠੀ ਆ, ਆ ਇੱਕ ਉੱਪਰ ਲਾਈ ਬੈਠੀ ਆ, ਆ ਥੱਲੇ ਜੋੜਾ ਲਾਇਆ, ਇਹ ਵੀ ਲਾ ਦੂ, ਨਵਾਂ ਜੋੜਾ ਛੱਡਿਆ ਇਹ। ਇੱਕ ਆ ਸ਼ਾਹ ਅੱਖੀ ਦਾ ਜੋੜਾ ਛੱਡਿਆ ਜੀ, ਇਹ ਲਊਗੀ ਹਲੇ ਟਾਈਮ, ਨਵਾਂ ਹੀ ਛੱਡਿਆ ਇਹ ਆਪਾਂ ਨੇ। ਠੀਕ ਹੈ ਜੀ। ਇੱਕ ਆਹ ਲਾਈ ਬੈਠੀ ਹੈ ਜੀ, ਇੱਕ ਆਹ ਰੱਖੇ ਹੋਏ ਨੇ ਦੋ ਆਂਡੇ, ਇਹ ਵੀ ਰੰਗ ਫੜ ਚੁੱਕੇ ਨੇ, ਪੱਕ ਗਏ ਆਂਡੇ। ਤੇ ਇਹਨੂੰ ਵੀ ਹੋ ਗਏ ਪੰਜ ਦਿਨ ਆਂਡੇ ਰਹੇ ਨੇ, ਚਾਰ ਪੰਜ ਦਿਨ। ਇਹਨਾਂ ਦੇ ਵੀ ਆਂਡਿਆਂ ਦਾ ਰੰਗ ਦੇਖੀ। ਹਾਂ ਜੀ, ਇਹ ਵੀ ਰੰਗ ਫੜ ਗਏ ਨੇ, ਇਹ ਵੀ ਪੱਕ ਗਏ ਜੀ ਆਂਡੇ। ਆਹ ਕਬੂਤਰੀ ਦੇ ਆਂਡੇ ਮੈਨੂੰ ਲੱਗਦਾ ਇਸ ਵਾਰ ਸ਼ਾਇਦ ਇਹ ਪੱਕਣ, ਇਹਦੇ ਆਂਡਿਆਂ ਨੇ ਨਹੀਂ ਰੰਗ ਫੜਿਆ ਜੀ। ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਪਤਾ ਲੱਗਦਾ। ਲਓ ਜੀ, ਇਹ ਆਂਡੇ ਚਿੱਟੇ ਚਿੱਟੇ ਜਿਹੇ ਚਮਕਦੇ ਨੇ, ਆਂਡੇ ਰੰਗ ਨਹੀਂ ਫੜਦੇ। ਮੈਨੂੰ ਲੱਗਦਾ ਆਂਡੇ ਪੱਕਣਗੇ ਨਹੀਂ ਇਹ, ਇਹ ਸਿੱਟਣੇ ਪੈਣਗੇ ਜੀ ਇਸ ਵਾਰ, ਆਂਡੇ ਖਾਲੀ ਲੱਗਦੇ ਨੇ ਇਹ ਮੈਨੂੰ। ਠੀਕ ਹੈ ਜੀ। ਕਿਉਂਕਿ ਇਹ ਜਦੋਂ ਜੋੜਾ ਲਾਇਆ ਆਪਾਂ, ਦੂਏ ਤੀਏ ਦਿਨ ਇਹਨੇ ਆਂਡੇ ਲਾ ਲਏ। ਤੇ ਕਬੂਤਰ ਵੀ ਇਹਦੇ ਨਾਲ ਜਿਹੜਾ ਲੱਗਿਆ ਹੋਇਆ ਵੱਡਾ, ਥੋੜਾ ਜਿਹੀ ਉਮਰ ਦਾ ਕਬੂਤਰ ਆ ਉਹ, ਹੋ ਸਕਦਾ ਨਾ ਪੱਕਣ। ਤੇ ਇੱਕ ਆਹ ਲਾਏ ਹੋਏ ਨੇ ਆਪਣੀ ਮੌਜੀ ਨੇ, ਆਹ ਮੌਜੀ ਕਬੂਤਰੀ ਨੇ ਆਂਡੇ ਲਾਏ ਹੋਏ ਨੇ ਜੀ ਗਲੇਡੀਏਟਰ ਵਾਲੇ, ਇਹ ਵੀ ਆਂਡੇ ਪੱਕ ਗਏ। ਆ ਥੱਲੇ ਆਪਣੇ ਰੱਤਿਆਂ ਨੇ ਲਾਏ ਹੋਏ ਨੇ, ਉਹ ਵੀ ਆਂਡੇ ਪੱਕ ਗਏ। ਕਬੂਤਰੀ ਡਰਦੀ ਵੜ ਗਈ ਆਪਾਂ ਤੋਂ। ਲਓ ਜੀ, ਇਹ ਵੀ ਆਂਡੇ ਰੰਗ ਫੜ ਗਏ, ਇਹ ਪੱਕ ਚੁੱਕੇ ਨੇ। ਆਹ ਲਾਏ ਹੋਏ ਨੇ ਕਬੂਤਰੀ ਨੇ ਆਪਣੀ ਨੇ, ਇਹ ਵੀ ਆਂਡੇ ਪੱਕੇ ਹੋਏ ਨੇ ਜੀ। ਤਕਰੀਬਨ ਸਾਰੇ ਹੀ ਪੱਕ ਗਏ ਨੇ ਜੀ ਆਂਡੇ। ਤੇ ਦੇਖਦੇ ਹਾਂ ਜੀ ਹੁਣ ਬਾਕੀ ਦਾਣਾ ਇਹਨਾਂ ਨੂੰ ਸਰੋਂ ਸਰੋਂ ਖਾ ਗਏ, ਕਣਕ ਛੱਡੀ ਹੋਈ ਹੈ ਜੀ ਇਕੱਲੀ, ਗਰਮੀ ਜ਼ਿਆਦਾ, ਸਰੋਂ ਹੀ ਭਾਲਦੇ ਨੇ। ਤੇ ਇਹ ਲਾਏ ਹੋਏ ਨੇ ਜਿਹੜੇ ਜੋੜੇ ਆਪਾਂ ਨੇ ਜੀ। ਆਹ ਵੱਡਾ ਕਬੂਤਰ ਕਾਕੇ ਵਾਲਾ ਜੀ, ਇਹ ਵੀ ਲਾਲ ਚੀਨਾ ਖੱਟੀਆਂ ਵਾਲਾ ਵੱਡਾ ਕਬੂਤਰ ਹੈ ਜੀ ਆਪਣਾ ਕਾਕੇ ਵਾਲਾ। ਠੀਕ ਹੈ ਜੀ। ਤੇ ਆਹ ਕਬੂਤਰ ਆਪਣਾ ਮੋਟਰ ਹਾਲ ਵਾਲੇ ਦਾ ਭਰਾ ਹੈ ਜੀ, ਕਾਲਾ ਚੀਨਾ। ਇਹਦੇ ਬੱਚੇ ਬਹੁਤ ਸੋਹਣੇ ਉੱਡਦੇ ਨੇ ਜੀ। ਭੂਆ ਦੇ ਮੁੰਡੇ ਕੋਲ ਇਹਦੇ ਬੱਚੇ ਨੇ, ਬੱਚਿਆਂ ਦੇ ਬੱਚੇ ਇਸ ਵਾਰ ਬਹੁਤ ਚੰਗੇ ਉੱਡੇ ਨੇ ਜੀ। ਕਲੱਬ ਵਾਲੀਆਂ ਬਾਜ਼ੀਆਂ 'ਚ ਬਹੁਤ ਚੰਗਾ ਰਿਜ਼ਲਟ ਇਹਦਾ। ਠੀਕ ਹੈ ਜੀ। ਇਹ ਆਪਣੀ ਵੱਡੀ ਕੂਲਰ ਵਾਲੀ ਕਬੂਤਰੀ, ਇਹ ਸਭ ਤੋਂ ਪਹਿਲਾਂ ਕੂਲਰ ਜਿਤਾਇਆ ਸੀਗਾ ਜੀ ਇਹਨਾਂ ਨੇ ਆਪਾਂ ਨੂੰ, ਜਦੋਂ ਆਪਾਂ ਇਹ ਰੱਖੇ ਰੱਖੇ ਨੇ ਇਹ ਦੋ ਹਜ਼ਾਰ ਤੇਰਾਂ ਦੀ ਗੱਲ ਹੋਊ ਮੈਨੂੰ ਲੱਗਦਾ, ਤੇਰਾਂ ਤੂਰਾਂ ਦੀ ਸ਼ਾਇਦ, ਉਦੋਂ ਵੀ ਆਪਾਂ ਨੂੰ ਜ਼ਿਆਦਾ ਸ਼ੌਂਕ ਪਿਆ। ਪਹਿਲਾਂ ਆਪਾਂ ਨੋਰਮਲ ਰੱਖਦੇ, ਪਹਿਲਾਂ ਵੀ ਸੀ ਨੋਰਮਲ ਜਿਹਾ ਰੱਖਦੇ ਸੀ। ਇਹਨਾਂ ਨੇ ਕੂਲਰ ਜਿਤਾਏ ਤੋਂ ਬਾਅਦ ਜ਼ਿਆਦਾ ਸ਼ੌਂਕ ਪਿਆ ਜੀ ਆਪਾਂ ਨੂੰ ਸਭ ਤੋਂ ਪਹਿਲਾਂ। ਇਹਦੇ ਨਾਲ ਕਬੂਤਰ ਲਗਾਇਆ ਹੋਇਆ ਆਪਾਂ ਨੇ, ਆਹ ਉਹ ਹੈ ਜੀ, ਆਹ ਗੁਲਾਬੀ ਰੰਗ ਇਹਦੇ ਸਿਰ 'ਤੇ ਲੱਗਿਆ ਹੋਇਆ। ਇਹ ਕਬੂਤਰ ਇਹ ਕਬੂਤਰ ਆਪਣਾ ਇਹ ਵੀ ਬਾਜੀ ਜਿੱਤਿਆ ਸੀਗਾ ਜੀ, ਤਿੰਨਾਂ 'ਚ ਵੰਡੀ ਸੀ ਅਤੇ ਸਭ ਤੋਂ ਵੱਧ ਉੱਡਿਆ ਸੀ। ਬਾਅਦ 'ਚ ਨਾਲ ਦੇ ਪਿੰਡ ਉਤਰਿਆ ਆਇਆ ਸੀਗਾ, ਉੱਥੋਂ ਟਾਂਗੀ 'ਤੇ ਨਹੀਂ ਬੈਠਿਆ ਜੀ, ਲਟੇ ਗਿਆ ਕੋਠੇ 'ਤੇ, ਛਤਰੀ 'ਤੇ ਜਾਂਦਾ ਜਾਂਦਾ ਡਿੱਗਿਆ ਥੱਲੇ ਭੁੰਜੇ। ਅਤੇ ਆਹ ਆਪਣੇ ਰੱਤੇ ਹੋ ਗਏ ਜੀ, ਆਪਣੇ ਰੱਤੇ ਕਬੂਤਰ ਨੇ ਭਰਾ ਦੇ ਫੇਵਰਟ। ਇਹ ਆਪਣੇ ਯਾਰ ਦੋਸਤ ਨੇ ਮੋਰਿੰਡੇ ਵਾਲੇ ਮੁੰਡੇ, ਉਹਨਾਂ ਕੋਲੋਂ ਆਇਆ ਫੌਜੀ ਵਾਲਿਆਂ ਦਾ ਮਿੱਸਾ ਜੀ ਇਹ, ਉਹ ਫੌਜੀ ਵਾਲਿਆਂ 'ਚੋਂ ਨਸਲ। ਅਤੇ ਇਹਦੇ ਵੀ ਵਧੀਆ ਬੱਚਿਆਂ ਦਾ ਰਿਜ਼ਲਟ ਆ ਜੀ, ਬਹੁਤ ਸੋਹਣੇ ਉੱਡਦੇ ਆ, ਜਾਂਦੇ ਹੈ ਨਹੀਂ ਬਿਲਕੁਲ ਵੀ। ਆਹ ਆਪਣਾ ਸਭ ਤੋਂ ਪੁਰਾਣਾ ਕਬੂਤਰ ਹੈ ਜੀ, ਪਾਠੀ ਦਾ ਬਾਪ ਇਹਦਾ, ਪਾਠੀ ਆਪਣਾ ਕਲੀਆਂ 'ਚ ਬੱਚਾ ਪੰਜ ਬਾਜ਼ੀਆਂ ਜਿੱਤਿਆ ਸੀ। ਇਹਦੀ ਪੱਠੀ ਹੋਆ ਜੀ, ਇਹ ਪਿਓ ਧੀ ਲਗਾਤੇ ਜੀ ਇਸ ਵਾਰ ਆਪਾਂ ਨੇ, ਪਿਓ ਧੀ ਲਗਾਤੇ ਆ, ਪਿਓ ਧੀ ਦੇ ਬੱਚੇ ਲਵਾਂਗੇ ਜੀ। ਠੀਕ ਹੈ ਜੀ। ਆਹ ਆਪਣਾ ਗਲੇਡੀਏਟਰ ਦਾ ਬਾਪ ਆ ਜੀ, ਗਲੇਡੀਏਟਰ ਦੋ ਬਾਜ਼ੀਆਂ ਜਿੱਤਿਆ ਸੀ ਬੱਚਾ ਕਲੀਆਂ ਦਾ, ਉਹਦਾ ਬਾਪ ਇਹਨਾਂ ਦਾ ਉੱਪਰ ਜੋੜਾ ਲਗਾਇਆ। ਪਰਲੀ ਸਾਈਡ ਵੱਡਾ ਸ਼ਾਹ ਅੱਖਾਂ ਕਰਜ਼ ਵਾਲਿਆਂ 'ਚ ਬੈਠਾ ਜੀ, ਪੈੜਾਂ ਵਾਲਾ। ਤੇ ਆਹ ਉਹਦੀ ਕਬੂਤਰੀ ਬੈਠੀ ਹੈ ਜੀ ਪੈੜਾਂ ਵਾਲੀ। ਇਹ ਜੋੜੀ ਇਹ ਜੋੜੀ ਦੀ ਬੱਚੀ ਵੀ ਆਪਣੀ ਜਿੱਤੀ ਆ। ਭੁੰਜੇ ਡਿੱਗੀ ਸੀਗੀ ਜੀ ਢਾਈ ਵਜੇ, ਪੌਣੇ ਤਿੰਨ ਵਜੇ ਬਾਜੀ ਮੁੱਕ ਗਈ ਸੀਗੀ, ਬਾਜੀ ਹੋ ਗਈ ਸੀ ਚਾਰ 'ਚ, ਤੇ ਆਪਣਾ ਜੀ ਸਭ ਤੋਂ ਵੱਧ ਉੱਡੀ ਸੀ, ਥੱਲੇ ਡਿੱਗੀ ਸੀ ਜੀ। ਆਹ ਕਬੂਤਰ ਬਾਈ ਮਿੰਟੂ ਮੂਸਲ ਸਾਹਿਬ ਉਹਨਾਂ ਕੋਲੋਂ ਆਇਆ ਹੈ ਜੀ, ਤੇ ਭਰਾ ਕੋਲੋਂ ਬੱਚਿਆਂ ਵਾਸਤੇ ਮੋੜਨਾ ਇਹ ਬੱਚੇ ਕਢਾ ਕੇ ਜੀ। ਤੇ ਆਹ ਬੈਠਾ ਜਿਹੜਾ ਮੂਹਰੀ ਆ ਸ਼ਾਖੀ ਮੀਰਾ ਵਾਲੀ ਵੱਡੀ, ਇਹਨਾਂ ਦਾ ਬੱਚਾ ਕਲੀਆਂ ਵਾਲਾ ਮੋਟਰ ਹੈਲ ਜਿੱਤਿਆ ਜੀ ਛੰਨਾ ਤੋਂ, ਨਾਲ ਕਬੂਤਰ ਆ ਜੀ ਸ਼ਾਹ ਅੱਖਾਂ, ਜੋੜੀ ਸ਼ਾਹ ਅੱਖੀ ਮੀਰਾ ਨਸਲ ਦੇ ਨੇ ਜੀ ਇਹ। ਠੀਕ ਹੈ ਜੀ। ਉਹ ਪਿੱਛੇ ਬੈਠਾ ਆਪਣਾ ਉੱਪਰਲਾ ਕਬੂਤਰ, ਇਹਦੇ ਆਂਡੇ ਨੇ ਜਿਹੜੇ ਸ਼ਾਇਦ ਇਸ ਵਾਰ ਖਾਲੀ ਹੋ ਸਕਦੇ ਨੇ, ਇੱਕ ਵਾਰੀ ਦੁਬਾਰਾ ਟਰਾਈ ਕਰਾਂਗੇ ਪੱਕਦੇ ਆ ਕਿ ਨਹੀਂ। ਆਹ ਬੱਚਾ ਇਹ ਆ ਮੀਰਾ ਵਾਲੀ ਜੋੜੀ ਜਿਹੜੀ ਉੱਪਰ ਤੁਹਾਨੂੰ ਦਿਖਾਈ ਆ, ਉਹਦਾ ਹੀ ਆ। ਇਹ ਬਰੜਾ ਨਿਕਲਿਆ ਹੋਇਆ ਜੀ, ਇਹਦੀ ਪੱਠੀ ਬਹੁਤ ਜ਼ਿਆਦਾ ਉੱਡੀ ਹੈ ਇਸ ਵਾਰ, ਬਾਹਲੀ ਨਜਾਇਜ਼ ਉੱਡੀ ਹੈ ਜੀ। ਤੇ ਇਹ ਵੀ ਉੱਕਣਾ ਜੋੜਾ ਛੱਡਤਾ ਆਪਾਂ ਨੇ।
ਆਹ ਕਬੂਤਰੀ ਨਾਲ ਜੀ ਜਿਹੜਾ ਕਬੂਤਰ ਦਿਖਾਇਆ, ਆਹ ਕਬੂਤਰੀ ਨਾਲ ਇਹ ਉਹ ਵੱਡਾ ਜਿਹੜਾ ਪਿਓ ਧੀ ਦਾ ਜੋੜਾ ਲਾਇਆ ਜੀ, ਉਹਦੀ ਪੱਠੀ ਆ। ਇਹ ਦੂਜੀ ਉਡਾਰੀ ਉਹ ਘਰੇ ਹਨੇਰਾ ਪਾ ਗਈ ਸੀ, ਦੂਜੀ ਉਡਾਰੀ ਉਹ ਬੱਚੀ ਹੁੰਦੀ ਤੇ ਆਪਾਂ ਬੰਦ ਕਰ ਲਈ ਸੀ, ਮੁੜ ਕੇ ਨਹੀਂ ਕੱਢੀ ਜੀ ਆਪਾਂ ਨੇ। ਠੀਕ ਹੈ ਜੀ। ਤੇ ਆਹ ਕਬੂਤਰ ਜਿਹੜਾ ਆਹ ਖੱਟੀਆਂ ਦਾ ਜੀ, ਇਹ ਆਪਣਾ ਨਾਰਾਇਣਗੜ੍ਹ ਵਾਲਾ ਬਲੱਡ ਵੱਜਦਾ ਜੀ। ਇਹਦੀ ਭੈਣਾਂ ਘਰੇ ਦਸ ਗਿਆਰਾਂ ਵਜੇ ਤੱਕ ਉੱਡਦੀ ਸੀ, ਦੋ ਬਾਜ਼ੀਆਂ ਜਿੱਤੀ ਹੈ ਜੀ, ਦੋਏ ਬਾਜ਼ੀਆਂ ਵਿੱਥ ਪਾਈ ਆ। ਪਰ ਬਾਜੀ ਆਪਾਂ ਵੰਡਦੇ ਰਹੇ ਹਾਂ ਕਿਉਂਕਿ ਪਹਿਲੀ ਬਾਜੀ ਲੋ ਜ਼ਿਆਦਾ ਪੈ ਗਈ, ਸਾਂਭੀ ਨਹੀਂ ਸੀ ਹੋਈ। ਉਸ ਹਿਸਾਬ ਨਾਲ ਉੱਥੇ ਹੀ ਪੌਣੇ ਘੰਟੇ ਘੰਟੇ ਦੀ ਵਿੱਥ ਪਾਈ ਸੀਗੀ, ਪਰ ਆਪਾਂ ਬਾਜੀ ਵੰਡ ਲਈ ਸੀ ਤਿੰਨ 'ਚ। ਅਤੇ ਉਹ ਤੋਂ ਬਾਅਦ ਦੂਜੀ ਬਾਜੀ ਸਾਂਭੀ ਸੀ ਲੋ ਨੂੰ ਅਤੇ ਮੌਕੇ 'ਤੇ ਮੌਸਮ ਖਰਾਬ ਹੋ ਗਿਆ ਸੀ, ਛੱਡਣ ਦਾ ਮੂਡ ਨਹੀਂ ਸੀਗਾ, ਫਿਰ ਵੀ ਆਪਾਂ ਬਾਜੀ ਛੱਡ ਲਈ ਸੀ। ਅਤੇ ਉੱਦੇ ਵੀ ਸਾਢੇ ਕੁ ਪੰਜ, ਸਵਾ ਪੰਜ ਬਾਜੀ ਵੰਡ ਲਈ ਸੀ ਆਪਾਂ, ਸਾਢੇ ਪੰਜ ਸਾਰੇ ਬਹਿ ਗਏ ਸੀ ਅਤੇ ਉਹ ਸਾਢੇ ਸੱਤ ਬੈਠੀ ਸੀ ਜੀ ਰਾਤ ਨੂੰ, ਹਨੇਰਾ ਪਾ ਕੇ ਬੈਠੀ ਸੀ ਸਾਢੇ ਸੱਤ ਵਜੇ। ਅਤੇ ਉੱਦੇ ਵੀ ਆਪਾਂ ਵੰਡ ਲਈ ਸੀਗੀ ਚਾਰ 'ਚ। ਅਤੇ ਆਹ ਕਬੂਤਰ ਫੌਜੀ ਵਾਲੇ ਕਬੂਤਰਾਂ 'ਚੋਂ ਆ ਜੀ, ਇਹ ਵੀ ਆਪਣੇ ਯਾਰ ਦੋਸਤ ਤੋਂ ਆਇਆ, ਬੱਚੇ ਕਢਾਉਣ ਲਈ ਜਾਂਦਾ। ਦੋ ਝੋਲੀਆਂ ਦੋ ਝੋਲੀਆਂ ਪਲਾ ਕੇ ਮੋੜ ਦਾਂਗੇ ਜੀ ਕਬੂਤਰ। ਨਹਾ ਲੈਣਗੇ ਜੀ ਪਾਣੀ ਦੇ ਵਿੱਚ। ਥੋੜ੍ਹੀ ਜਿਹੀ ਫਟਕੜੀ ਮਿਲਾਤੀ ਆਪਾਂ ਨੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਜੀ ਵੀ ਫਟਕੜੀ ਮਿਲਾ ਕੇ ਆਪਾਂ ਕਰਦੇ ਹਾਂ ਜੀ। ਠੀਕ ਹੈ ਜੀ, ਪਾਣੀ ਦੇ ਵਿੱਚ ਅਤੇ ਫਟਕੜੀ ਪਾ ਚੁੱਕੇ ਹਾਂ, ਹੁਣ ਨਹਾ ਲੈਣਗੇ ਇਹ ਕਬੂਤਰ ਸਾਰੇ। ਜਿੱਦਾਂ ਹੁਣ ਅੱਜ ਆਪਾਂ ਨਵੇਂ ਜੋੜੇ ਆ, ਆਹ ਜੋੜਾ ਨਵਾਂ ਛੱਡਿਆ ਆਪਾਂ ਨੇ ਲਾ ਕੇ, ਡੋਲੀਆਂ ਛੱਡਿਆ ਸੀ ਪਰਸੋਂ ਚੌਥੇ ਦਾ, ਤਿੰਨ ਦਿਨ ਡੋਲੀਆਂ ਛੱਡਤਾ ਜੀ ਜੋੜਾ, ਇਹ ਮਿਲ ਚੁੱਕਿਆ ਪੂਰਾ ਚੰਗੀ ਤਰ੍ਹਾਂ। ਹੁਣ ਇੱਥੇ ਆਪਣਾ ਖਾਨਾ ਬਣਾ ਲੈਣਗੇ, ਆਪਣਾ ਪਏ ਨੇ ਖਾਨੇ ਖਾਲੀ ਚਾਰ ਪੰਜ, ਅਤੇ ਤਾਂ ਕਰਕੇ ਜੋੜਾ ਛੱਡਤਾ ਵੀ ਆਪਣਾ ਖਾਨਾ ਬਣਾ ਲੈਣਗੇ। ਠੀਕ ਹੈ ਜੀ। ਚੱਲ ਜਗਤ ਬੰਦ ਨਹਾ ਲੈਣਾ ਆਪੇ। ਅਤੇ ਇੱਧਰ ਆਪਾਂ ਨੇ ਨਵਾਂ ਜੋੜਾ ਛੱਡਤਾ ਜੀ, ਉਹਦੀ ਜਗ੍ਹਾ 'ਤੇ ਜੋੜਾ ਛੱਡਤਾ ਉਹ ਖਾਨਿਆਂ ਦੇ ਵਿੱਚ ਛੱਡਿਆ ਜਿਹੜਾ ਕਬੂਤਰ, ਉਹਦੀ ਜਗ੍ਹਾ 'ਤੇ ਆਪਾਂ ਨੇ ਜੋੜਾ ਛੱਡ ਚੁੱਕੇ ਹਾਂ। ਉਹਨਾਂ ਦੀ ਜਗ੍ਹਾ 'ਤੇ ਆਹ ਛੱਡਿਆ ਜੀ ਜੋੜਾ ਆਪਾਂ ਨੇ, ਉਹ ਪੱਲੇ ਛੱਡਤਾ ਅਤੇ ਆਹ ਨਵਾਂ ਜੋੜਾ ਇੱਥੇ ਛੱਡਤਾ। ਇਹ ਜੋੜੀ ਲਗਾਤੀ ਜੀ ਆਪਾਂ ਨੇ, ਲਓ ਦੇਖ ਸਕਦੇ ਹੋ ਲਾਲ ਚੀਨਿਆਂ ਦੀ, ਲਾਲ ਚੀਨਾ ਖੱਟੀਆਂ ਦਾ ਕਬੂਤਰ ਆ ਜੀ, ਲਾਲ ਚੀਨੀ ਚਿੱਟੀਆਂ ਦੀ ਕਬੂਤਰੀ ਆ। ਇਹ ਵੀ ਜੋੜਾ ਆਪਸ 'ਚ ਲਾਤਾ ਜੀ ਆਪਾਂ ਨੇ। ਅਤੇ ਇਹਦੇ ਵੀ ਬੱਚੇ ਨਹੀਂ ਸੀ ਪਲੇ ਪਿਛਲੇ ਸਾਲ, ਆਂਡਿਆਂ 'ਚੋਂ ਨਿਕਲ ਕੇ ਮਰ ਗਏ ਸੀਗੇ ਜੀ। ਇਸ ਸਾਲ ਫਿਰ ਆਪਾਂ ਨੇ ਜੋੜੀਆਂ ਪਹਿਲਾਂ ਹੀ ਲਾਤੀਆਂ ਉਸ ਹਿਸਾਬ ਨਾਲ, ਤਾਂ ਜੋ ਆਂਡੇ ਨਿਕਲ ਸਕਣ। ਤੇ ਆਹ ਜੋੜਾ ਵੀ ਆਪਾਂ ਨੇ ਲਗਾਇਆ ਬਾਈ ਰਾਜਾ ਸੁਨਿਆਰਾ ਉਸਤਾਦ ਉਹਨਾਂ ਦੇ ਕਬੂਤਰਾਂ ਦਾ ਜੀ। ਆਹ ਜੰਟੇ ਵਾਲਿਆਂ ਚੋਂ ਕੇਨ ਵਾਲਾ ਬਲੱਡ ਬਾਈ ਕੋਲ ਵੱਜਦਾ ਸੀ, ਉਹਦੇ ਚੋਂ ਆ ਜੀ। ਤੇ ਪੱਠੀ ਆਪਣੀ ਘਰ ਦੀ ਨਸਲ ਦੀ ਹੈ ਜੀ। ਇਹ ਵੀ ਲਾਤਾ, ਇੱਕ ਜੋੜਾ ਆਪਾਂ ਨੇ ਲਾਇਆ ਹੋਇਆ। ਆਂਡੇ ਰੱਖ ਲੈਣਗੇ, ਲੈਣਗੇ ਟਾਈਮ ਥੋੜ੍ਹਾ ਜਿਹਾ। ਆਹ ਉੱਪਰ ਆਪਾਂ ਨੇ ਜਿਹੜਾ ਛੰਨਾ ਮੋਟਰ ਹਾਲੇ ਜਿੱਤਿਆ ਸੀ, ਉਹਦੀ ਭੈਣ ਲਗਾਈ ਹੋਈ ਹੈ ਜੀ। ਜਿਹੜਾ ਬੱਚਾ ਛੰਨਾ ਮੋਟਰ ਹਾਲੇ ਜਿੱਤਿਆ ਸੀ, ਪੱਠੀ ਨਿਕਲੀ ਆ ਉਹ, ਉਹ ਬੈਠੀ ਆ, ਉਹਦਾ ਲਾਉਣਾ ਜੋੜਾ ਹਲੇ ਆਪਾਂ ਨੇ। ਤੇ ਉਹਦੀਆਂ ਭੈਣਾਂ ਦਾ ਲਾਤਾ। ਆਹ ਆਪਣੇ ਕੂਲਰ ਵਾਲਾ ਫੇਰ ਆ ਗਿਆ ਜੀ, ਕੂਲਰ ਵਾਲਾ ਕਬੂਤਰ ਆ ਗਿਆ ਇਹ, ਜਿਹੜਾ ਆਪਣਾ ਕੂਲਰ ਜਿੱਤਿਆ ਸੀ। ਇਹਦੀ ਵੀ ਆਂਡੇ ਦੇਖਦੇ ਹਾਂ ਜੀ, ਪਿਛਲੇ ਸਾਲ ਖਾਲੀ ਚਲ ਗਏ ਤੇ ਹੁਣ ਦੇਖਦੇ ਹਾਂ। ਰੱਖੇ ਤਾਂ ਹੋਏ ਨੇ ਆਂਡੇ, ਦੋ ਕੁ ਦਿਨ ਹੋਏ ਨੇ ਰੱਖਿਆ ਨੂੰ, ਵੀ ਰੰਗ ਫੜਦੇ ਆ ਕਿ ਨਹੀਂ। ਹਾਲੇ ਤਾਂ ਦੋ ਦਿਨ ਹੋਏ ਨੇ, ਰੰਗ ਫੜਿਆ ਨਹੀਂ ਫਿਲਹਾਲ ਤਾਂ ਬਿਲਕੁਲ ਵੀ। ਬਾਕੀ ਦੇਖਦੇ ਹਾਂ ਜੀ। ਆਹ ਆਪਣਾ ਵੱਡਾ ਮੋਟਰਸਾਈਕਲ ਵਾਲਾ, ਇਹ ਵੀ ਇਹਦੇ ਵਿੱਚ ਇਸੇ ਲਈ ਰੱਖਿਆ ਜੀ ਆਪਾਂ ਪਿਛਲੇ ਸਾਲ। ਇਹਦੇ ਵੀ ਨਹੀਂ ਆਂਡਿਆਂ ਨੇ ਰੰਗ ਫੜਿਆ ਤੇ ਹੋ ਗਏ ਤਿੰਨ ਚਾਰ ਦਿਨ, ਦੇਖਦੇ ਹਾਂ ਹੁਣ। ਇੱਕ ਹੀ ਰੱਖਿਆ ਇਸ ਵਾਰ ਆਂਡਾ, ਰੰਗ ਫੜਦਾ ਕਿ ਨਹੀਂ। ਥੋੜ੍ਹੇ ਬਹੁਤੇ ਸਾਰ ਲੱਗਦੇ ਤਾਂ ਹੈਗੇ ਨੇ ਵੀ ਫੜੂਗਾ ਅੰਡਾ ਸ਼ਾਇਦ ਰੰਗ ਸ਼ਾਇਦ, ਪਰ ਕਲੀਅਰ ਨਹੀਂ ਲੱਗਦਾ। ਇੱਕ ਦੋ ਕੁ ਦਿਨ ਹੋਰ ਦੇਖਾਂਗੇ, ਨਹੀਂ ਫੜਦਾ ਲੱਗਦਾ ਰੰਗ ਬਾਈ। ਇਹ ਫਿਰ ਤੋੜ ਕੇ ਜੋੜੇ ਛੱਡ ਦਾਂਗੇ ਸੇਵਾ ਲਈ। ਇਹ ਵੀ ਮੁਸ਼ਕਲ ਆ ਕਬੂਤਰਾਂ ਦਾ ਜੀ ਬੱਚੇ ਬਣਾਉਣ ਦਾ। ਫਿਰ ਇਹਨਾਂ ਦੀ ਜਗ੍ਹਾ ਤੇ ਨਵੇਂ ਜੋੜੇ ਛੱਡਾਂਗੇ ਆਪਾਂ। ਇਹਨਾਂ ਦੇ ਬੱਚੇ ਲਾਉਣੇ ਅੱਗੇ ਜਿਹੜੇ ਬੰਦ ਕਰੇ ਹੋਏ ਨੇ, ਬੱਚਿਆਂ ਦੇ ਜੋੜੇ ਲਾਵਾਂਗੇ ਉਵੇਂ ਫਿਰ। ਠੀਕ ਹੈ ਜੀ, ਧੰਨਵਾਦ ਜੀ, ਲਵ you ਆ ਜੀ ਮੇਰੇ ਸਾਰੇ ਭਰਾਵਾਂ ਨੂੰ। ਆਹ ਬੱਚੇ ਆਪਾਂ ਖਿੱਚ ਤੋਂ, ਇੱਕ ਹੀ ਬੈਠਾ, ਬਾਕੀ ਇਹਦੇ ਥੱਲੇ ਡੋਲੀ ਦੇ ਵੜ ਗਏ, ਡੋਲੀ ਦੇ ਥੱਲੇ ਹੋਣਗੇ। ਕਿੱਥੇ ਵੜ ਗਏ? ਉਹ ਵੜ ਗਏ, ਮੈਨੂੰ ਲੱਗਦਾ ਡੋਲੀ ਦੇ ਥੱਲੇ ਬੈਠੇ ਆ ਬੜੇ। ਤੇ ਚਲੋ ਠੀਕ ਹੈ ਜੀ, ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। ਕੋਈ ਵੀ ਜਾਣਕਾਰੀ ਲੈਣੀ ਹੁੰਦੀ ਆ, ਜਿੰਨੇ ਜੋਗੇ ਆਪਾਂ ਹੈਗੇ ਆ ਜੀ ਦੇਵਾਂਗੇ। ਫੋਨ ਲਾ ਲਿਓ ਮੇਰੇ ਭਰਾ, ਆਪਾਂ ਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਜੀ। ਇੱਧਰ ਵੀ ਆਪਾਂ ਨੇ ਵਿੱਚ ਕਬੂਤਰ ਪੱਟਤੇ, ਚਾਰ ਪੰਜ ਪੱਟਤੇ, ਦੂਸਰਾ ਵਾਸਤੇ ਦੇਖਾਂਗੇ, ਦੂਸਰਾ ਛੱਡਾਂਗੇ। ਤੇ ਪੱਟੇ ਹੋਏ ਨੇ ਚਾਰ, ਤਿੰਨ, ਚੌਥਾ ਕਿੱਥੇ ਗਿਆ? ਚਾਰ, ਚਾਰ ਕਬੂਤਰ ਪੱਟੇ ਹੋਏ ਨੇ ਜੀ ਇੱਧਰ ਆਪਾਂ ਨੇ। ਚਾਰ, ਤਿੰਨ ਚਾਰ ਕਬੂਤਰ ਉੱਧਰ ਪੱਟੀਆਂ ਹੋਈਆਂ ਨੇ, ਸੱਤ ਅੱਠ ਹੈਗੇ ਨੇ ਦੂਸਰਾ ਦੇਖਣ ਜੋਗੇ ਆਪਣੇ ਕੋਲ।